ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਸ ਨੂੰ ਹਾਲ ਹੀ ਵਿੱਚ ਵਿੱਤ ਕਮਿਸ਼ਨ ਦਾ ਮੈਂਬਰ ਨਿਯੁਕਤ ਕੀਤਾ ਗਿਆ? ਹਾਂਜੀ, ਵਿੱਤ ਕਮਿਸ਼ਨ ਦਾ ਨਵਾਂ ਮੈਂਬਰ ਨਿਯੁਕਤ ਕੀਤਾ ਗਿਆ ਵਾ ਮਨੋਜ ਪਾਂਡਾ ਨੂੰ। Option number B is the right answer. ਤੇ ਦੇਖ ਸਕਦੇ ਹੋ ਤੁਸੀਂ ਵਿੱਤ ਕਮਿਸ਼ਨ ਦੇ ਨਵੇਂ ਮੈਂਬਰ ਮਨੋਜ ਪਾਂਡਾ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਸੰਦੀਪ ਜੈਨ ਨੇ F I S M E ਦੇ ਨਵੇਂ ਪ੍ਰਧਾਨ ਵਜੋਂ ਅਹੁਦਾ ਸੰਭਾਲਿਆ। ਸ਼ੇਫਾਲੀ ਸਰਨ ਨੇ P I B ਦੇ ਪ੍ਰਮੁੱਖ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ ਤੇ ਇਸ ਤੋਂ ਇਲਾਵਾ ਜਯੋ ਸ਼੍ਰੀ ਦਾਸ ਵਰਮਾ ਨੇ ਫਿੱਕੀ ਮਹਿਲਾ ਸੰਗਠਨ ਦੀ ਪ੍ਰਧਾਨ ਦਾ ਅਹੁਦਾ ਸੰਭਾਲਿਆ। ਅਰਨਬ ਬੈਨਰਜੀ A T M A ਦੇ ਨਵੇਂ ਪ੍ਰਧਾਨ ਮੰਤਰੀ ਬਣੇ। P R Sreejesh F I H athletes committee ਦੇ ਸਹਿ ਚੇਅਰਮੈਨ ਬਣੇ। ਨੈਕਸਟ ਹੈ ਕਿ ਕਿਹੜੇ ਦੇਸ਼ ਨੇ ਹਾਲ ਹੀ ਵਿੱਚ ਰੂਸ ਤੋਂ ਸਭ ਤੋਂ ਵੱਧ ਕੱਚਾ ਤੇਲ ਦਰਾਮਦ ਕੀਤਾ? ਹਾਂਜੀ, ਰੂਸ ਤੋਂ ਸਭ ਤੋਂ ਵੱਧ ਕੱਚਾ ਤੇਲ ਦਰਾਮਦ ਕੀਤਾ ਵਾ ਚੀਨ ਨੇ। Option A is the right answer. ਪਹਿਲਾਂ ਸਭ ਤੋਂ ਵੱਧ ਰੂਸ ਤੋਂ ਕੱਚਾ ਤੇਲ ਦਰਾਮਦ ਕੀਤਾ ਸੀ ਸਾਡੇ ਦੇਸ਼ ਭਾਰਤ ਨੇ, ਪਰ ਭਾਰਤ ਨੂੰ ਪਿੱਛੇ ਛੱਡ ਕੇ ਚੀਨ ਨੇ ਹੁਣ ਸਭ ਤੋਂ ਵੱਧ ਕੱਚਾ ਤੇਲ ਦਰਾਮਦ ਕੀਤਾ ਰੂਸ ਤੋਂ। ਚੀਨ ਨੇ ਹੁਣ ਦਰਾਮਦ ਕੀਤਾ ਵਾ ਕੱਚਾ ਤੇਲ ਰੂਸ ਤੋਂ। ਤਾਂ ਦੇਖ ਸਕਦੇ ਹੋ ਤੁਸੀਂ ਭਾਰਤ ਦੇ ਮੈਪ ਦੇ ਬਾਹਰ ਚੀਨ, ਚੀਨ ਨੂੰ ਭਾਰਤ ਦੀ ਹੱਦ ਲੱਗਦੀ ਹੈ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਚੀਨ ਇਸ ਤਰ੍ਹਾਂ ਦਾ ਦੇਸ਼ ਆ ਜਿਹਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਦੇ ਨਾਲ ਲੱਗਦੀ ਆ। ਚੌਦਾਂ ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਆ। ਚੀਨ ਦੀ ਕੈਪੀਟਲ ਆ ਬੀਜਿੰਗ, ਕਰੰਸੀ ਹੈ ਰੇਨਮਿਨਬੀ, ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਇਸ ਤੋਂ ਇਲਾਵਾ ਵਰਲਡ ਗੋਲਡ ਕੌਂਸਲਿੰਗ ਦੀ ਰਿਪੋਰਟ ਦੇ ਅਨੁਸਾਰ ਚੀਨ ਵਿਸ਼ਵ ਪੱਧਰ ਤੇ ਸੋਨੇ ਦੀ ਰਿਸਾਈਕਲਿੰਗ ਦੇ ਵਿੱਚ ਟੌਪ ਤੇ ਆ। ਚੀਨ ਨੇ ਕੋਵਿਡ ਵਿਰੁੱਧ ਪਹਿਲੀ ਇਨਹੇਲੇਬਲ ਵੈਕਸੀਨ ਲਾਂਚ ਕੀਤੀ। ਮੱਛੀ ਦੇ ਉਤਪਾਦਨ ਵਿੱਚ ਚੀਨ ਟੌਪ ਤੇ ਆ। ਈ ਕਚਰੇ ਦਾ ਸਭ ਤੋਂ ਵੱਡਾ ਉਪਭੋਗਤਾ ਚੀਨ ਆ। ਚੀਨ ਦੀ ਸਪੇਸ ਏਜੰਸੀ ਦਾ ਨਾਮ ਆ C N S A, ਜਾਣੀ ਕਿ ਚਾਈਨੀਜ਼ ਨੈਸ਼ਨਲ ਸਪੇਸ ਐਡਮਿਨਿਸਟ੍ਰੇਸ਼ਨ। ਚੀਨ ਨੇ ਅੰਟਾਰਕਟਿਕ ਵਿਗਿਆਨਿਕ ਅਧਿਐਨਾਂ ਲਈ ਕੁਇਨਲਿੰਗ ਸਟੇਸ਼ਨ ਦੀ ਸਥਾਪਨਾ ਕੀਤੀ ਤੇ ਭਾਰਤੀ ਫੌਜ ਨੇ ਚੀਨ ਨਾਲ ਲੱਗਦੀ ਹੱਦ ਤੇ I D D and I S system ਤਾਇਨਾਤ ਕੀਤਾ। ਅਮਰੀਕਾ, ਆਸਟ੍ਰੇਲੀਆ ਤੇ ਜਾਪਾਨ ਨੇ ਦੱਖਣੀ ਚੀਨ ਸਾਗਰ ਵਿੱਚ ਸੰਯੁਕਤ ਅਭਿਆਸ ਕੀਤਾ। ਚੀਨ ਨੇ ਇੱਕ ਨਵਾਂ ਸੈਟੇਲਾਈਟ ਔਇਨ ਆਇਨਸਟਾਈਨ ਪ੍ਰੋਬ ਲਾਂਚ ਕੀਤਾ। ਨੈਕਸਟ ਹੈ, ਭਾਰਤੀ ਚੋਣ ਕਮਿਸ਼ਨ ਵੱਲੋਂ ਹਾਲ ਹੀ ਵਿੱਚ ਕਿਹੜੀ ਨਵੀਂ ਐਪ ਲਾਂਚ ਕੀਤੀ ਗਈ? ਹਾਂਜੀ, ਭਾਰਤੀ ਚੋਣ ਕਮਿਸ਼ਨ ਨੇ ਇੱਕ ਨਵੀਂ ਐਪ ਲਾਂਚ ਕੀਤੀ ਹੈ ਜਿਸ ਦਾ ਨਾਮ ਆ ਸੁਵਿਧਾ portal. Option C is the right answer. ਸੁਵਿਧਾ ਪੋਰਟਲ ਆ ਜਿਹੜਾ, ਇਸ ਦੇ ਵਿੱਚ ਕੀ ਆ ਕਿ ਕਿਸੇ ਵੀ ਰਾਜਨੀਤਿਕ ਦਲ ਨੂੰ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਰੈਲੀ ਕਰਨੀ ਆ, ਉਹਦੀ ਪਰਮਿਸ਼ਨ ਲੈਣੀ ਆ, ਕੋਈ ਪੋਸਟਰ ਲਗਾਉਣਾ ਜਾਂ ਘਰ ਘਰ ਜਾ ਕੇ ਪ੍ਰਚਾਰ ਕਰਨਾ ਵਾ, ਇਸ ਤੋਂ ਇਲਾਵਾ ਹੋਰਡਿੰਗ ਲਗਾਉਣਾ, ਤਾਂ ਇਸ ਐਪ ਦੇ ਥਰੂ ਉਹ ਆਸਾਨੀ ਦੇ ਨਾਲ ਪਰਮਿਸ਼ਨ ਲੈ ਸਕਦੇ ਆ, ਠੀਕ ਹੈ। ਜਿਵੇਂ ਰੈਲੀ ਕਰਨ ਦੀ ਪਰਮਿਸ਼ਨ ਲੈਣੀ, ਉਹ ਇਸ ਐਪ ਦੇ ਥਰੂ ਉਹਨਾਂ ਨੂੰ ਆਸਾਨੀ ਨਾਲ ਮਿਲ ਜਾਵੇਗੀ। ਇਹ ਇਸ ਐਪ ਦੇ ਥਰੂ ਦੱਸਿਆ ਗਿਆ ਵਾ, ਸੁਵਿਧਾ ਪੋਰਟਲ ਹੈ ਇਸ ਦਾ ਨਾਮ, ਠੀਕ ਹੈ। ਤੇ ਰੀਸੈਂਟਲੀ ਚੋਣ ਕਮਿਸ਼ਨ ਨੇ ਸੀ ਵਿਗਿਲ ਨਾਮ ਦਾ ਇੱਕ ਐਪ ਲਾਂਚ ਕੀਤਾ ਸੀ, ਜਿਸ ਦੇ ਵਿੱਚ ਕੀ ਹੈ ਕਿ ਜੇਕਰ ਚੁਣਾਵ ਪ੍ਰਕਿਰਿਆ ਦੇ ਨਾਲ ਸੰਬੰਧਿਤ ਨਿਯਮਾਂ ਦੀ ਉਲੰਘਣਾ ਕਰਦਾ ਕੋਈ ਵੀ ਵਿਅਕਤੀ ਤੁਹਾਨੂੰ ਦਿਖਦਾ ਵਾ, ਤਾਂ ਤੁਸੀਂ ਇਸ ਐਪ ਦੇ ਥਰੂ ਕੰਪਲੇਂਟ ਕਰ ਸਕਦੇ ਆ। ਤੇ ਚੋਣ ਆਯੋਗ ਨੇ ਗਰੰਟੀ ਵੀ ਦਿੱਤੀ ਆ ਕਿ ਸੌ ਮਿੰਟਾਂ ਦੇ ਅੰਦਰ ਅੰਦਰ ਇਸ ਤੇ ਕਾਰਵਾਈ ਹੋਊਗੀ, ਠੀਕ ਹੈ। ਹੁਣ ਚੋਣ ਆਯੋਗ ਦੀ ਗੱਲ ਆ ਤਾਂ ਮੈਂ ਤੁਹਾਨੂੰ ਇੱਕ ਪਹਿਲਾਂ ਵੀ ਕਰਵਾਇਆ ਸੀਗਾ ਸਕਸ਼ਮ ਸਕਸ਼ਮ ਐਪ ਲਾਂਚ ਕੀਤੀ ਆ ਚੋਣ ਆਯੋਗ ਨੇ, ਜਿਹਦੇ ਵਿੱਚ ਕੀ ਹੈ ਕਿ ਪਚਾਸੀ ਸਾਲ ਤੋਂ ਵੱਧ ਉਮਰ ਦੇ ਅਪਾਹਜ ਲੋਕ ਘਰੋਂ ਬੈਠੇ ਹੀ ਇਸ ਦੇ ਥਰੂ ਵੋਟ ਪਾ ਸਕਦੇ ਆ। ਤੇ ਕੱਲ ਮੈਂ ਤੁਹਾਨੂੰ ਕਰਵਾਇਆ ਕਿ ਪੰਜਾਬ ਨੇ ਬੂਥ ਰਾਬਤਾ ਨਾਮ ਦੀ ਐਪ ਲਾਂਚ ਕੀਤੀ ਆ, ਵੈਬਸਾਈਟ ਲਾਂਚ ਕੀਤੀ ਆ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਆਪਾਂ ਚੋਣ ਚੋਣ ਦੀ ਗੱਲ ਕਰ ਰਹੇ ਹਾਂ, ਯਾਨੀ ਕਿ ਵੋਟਾਂ ਦੀ ਗੱਲ ਕਰ ਰਹੇ ਹਾਂ, ਤਾਂ ਐਟ ਪ੍ਰੈਜ਼ੈਂਟ ਸਾਡੇ ਚੀਫ ਆਫ ਇਲੈਕਸ਼ਨ ਕਮਿਸ਼ਨ ਕੌਣ ਆ? ਰਾਜੀਵ ਕੁਮਾਰ। ਤੇ ਰਾਜੀਵ ਕੁਮਾਰ ਤੋਂ ਬਿਨਾ ਸਾਡੇ ਜਿਹੜੇ ਚੀਫ ਆਫ ਇਲੈਕਸ਼ਨ ਕਮਿਸ਼ਨ ਆ ਰਾਜੀਵ ਕੁਮਾਰ, ਤੇ ਦੋ ਮੁੱਖ ਮੈਂਬਰ ਹੋਰ ਆ ਜਿਹੜੇ ਰੀਸੈਂਟਲੀ ਅਪਾਇੰਟ ਹੋਏ ਆ, ਤੇ ਉਹਨਾਂ ਦੇ ਨਾਮ ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖਣ, ਕਿਉਂਕਿ ਬਹੁਤ ਇੰਪੋਰਟੈਂਟ ਆ ਉਹ ਤੁਹਾਡੇ ਲਈ। ਹਾਂਜੀ, ਇੱਕ ਦਾ ਨਾਮ ਆ ਗਿਆਨੇਸ਼ ਕੁਮਾਰ, ਦੂਸਰੇ ਦਾ ਨਾਮ ਆ ਸੁਖਵੀਰ ਸਿੰਘ ਸੰਧੂ, ਤੇ ਰਾਜੀਵ ਕੁਮਾਰ ਪੱਚੀਵੇਂ ਨੰਬਰ ਦੇ ਇਲੈਕਸ਼ਨ ਚੋਣ ਚੀਫ ਆਫ ਇਲੈਕਸ਼ਨ ਕਮਿਸ਼ਨ ਆ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਭਾਰਤੀ ਜਲ ਸੈਨਾ ਹਾਫ ਮੈਰਾਥਨ ਕਿਸ ਸ਼ਹਿਰ ਵਿੱਚ ਆਯੋਜਿਤ ਕਰੇਗੀ? ਹਾਂਜੀ, ਭਾਰਤੀ ਜਲ ਸੈਨਾ ਹਾਫ ਮੈਰਾਥਨ ਆਯੋਜਿਤ ਕਰੇਗੀ ਨਵੀਂ ਦਿੱਲੀ ਦੇ ਵਿੱਚ। Option C is the right answer. Next ਹੈ, ਹਾਲ ਹੀ ਵਿੱਚ I P E F ਯਾਨੀ ਕਿ ਇੰਡੋ ਪੈਸੀਫਿਕ ਇਕਨੋਮਿਕ ਫੋਰਮ ਦੁਆਰਾ ਸਵੱਛ ਊਰਜਾ ਨਿਵੇਸ਼ਕ ਫੋਰਮ ਕਿਸ ਦੇਸ਼ ਵਿੱਚ ਆਯੋਜਿਤ ਕੀਤਾ ਜਾਵੇਗਾ? ਤਾਂ ਇਹ ਆਯੋਜਿਤ ਕੀਤਾ ਜਾਵੇਗਾ ਜੀ ਸਿੰਗਾਪੁਰ ਵਿੱਚ। Option C is the right answer. ਹੁਣ ਸਿੰਗਾਪੁਰ ਵਿੱਚ ਆਯੋਜਿਤ ਕੀਤਾ ਜਾਵੇਗਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸਿੰਗਾਪੁਰ। ਸਿੰਗਾਪੁਰ ਦੀ ਕੈਪੀਟਲ ਕੀ ਆ? ਸਿੰਗਾਪੁਰ ਦੀ ਕੈਪੀਟਲ ਆ ਸਿੰਗਾਪੁਰ ਸਿਟੀ, ਤੇ ਇੱਥੋਂ ਦੀ ਕਰੰਸੀ ਆ ਸਿੰਗਾਪੁਰੀਅਨ ਡਾਲਰ। ਪ੍ਰਾਈਮ ਮਿਨਿਸਟਰ ਆ ਲੀ ਸ਼ੀਐਨ ਲੂੰ ਤੇ ਪ੍ਰੈਜ਼ੀਡੈਂਟ ਆ ਥਰਮਨ ਸ਼ਨਮੁਗਰਤਨਮ।
ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਸਰਕਾਰ ਐਲ I B, ਹਾਂਜੀ, ਭਾਰਤ ਸਰਕਾਰ ਐਲ I B ਮਤਲਬ ਕਿ ਲੀਥੀਅਮ ਆਇਨ ਬੈਟਰੀ ਅਤੇ ਈ ਕੂੜੇ ਦੀ ਰੀਸਾਈਕਲਿੰਗ ਲਈ ਇੱਕ ਪਲਾਂਟ ਕਿੱਥੇ ਵਿਕਸਿਤ ਕਰੇਗੀ? Very important. ਹਾਂਜੀ, ਪਰ ਭਾਰਤ ਸਰਕਾਰ ਲੀਥੀਅਮ ਆਇਨ ਬੈਟਰੀ ਅਤੇ ਈ ਕੂੜੇ ਦੀ ਰੀਸਾਈਕਲਿੰਗ ਦੇ ਲਈ ਇੱਕ ਫਰਮ ਜਾਂ ਇੱਕ ਪਲਾਂਟ ਜਿਹੜਾ ਵਿਕਸਿਤ ਕਰੇਗੀ, ਉੱਤਰਾਖੰਡ ਦੇ ਵਿੱਚ ਵਿਕਸਿਤ ਕਰੇਗੀ। Option B is the right answer. ਹੁਣ ਉੱਤਰਾਖੰਡ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰਾਖੰਡ। ਉੱਤਰਾਖੰਡ ਦੀ ਕੈਪੀਟਲ ਕੀ ਆ? ਉੱਤਰਾਖੰਡ ਦੀਆਂ ਦੋ ਕੈਪੀਟਲ ਆ, ਇੱਕ ਦੇਹਰਾਦੂਨ ਤੇ ਇੱਕ ਸਮਰ ਕੈਪੀਟਲ ਆ ਗੈਰਸੇ। ਇੱਥੋਂ ਦੇ ਚੀਫ ਮਿਨਿਸਟਰ ਪੁਸ਼ਕਰ ਸਿੰਘ ਧਾਮੀ, ਗਵਰਨਰ ਆ ਗੁਰਮੀਤ ਸਿੰਘ। ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਆ ਹੈਲੀ ਨੈਸ਼ਨਲ ਪਾਰਕ। ਇਸ ਦੀ ਸਥਾਪਨਾ ਉੱਨੀ ਸੌ ਛੱਤੀ ਚ ਹੋਈ ਤੇ ਵਰਤਮਾਨ ਸਮੇਂ ਇਸ ਦਾ ਨਾਮ ਆ ਜਿਮ ਕਾਰਬੇਟ ਨੈਸ਼ਨਲ ਪਾਰਕ। ਹੁਣ ਉੱਤਰਾਖੰਡ ਦੇ ਵਿੱਚ ਜਿਮ ਕਾਰਬੇਟ ਨੈਸ਼ਨਲ ਪਾਰਕ ਆ, ਗੰਗੋਤਰੀ ਨੈਸ਼ਨਲ ਪਾਰਕ ਆ, ਰਾਜਾ ਜੀ ਨੈਸ਼ਨਲ ਪਾਰਕ ਆ, ਨੰਦਾ ਦੇਵੀ ਨੈਸ਼ਨਲ ਪਾਰਕ ਆ, Valley of Flowers National Park ਆ, ਗੋਵਿੰਦ ਪਸ਼ੂ ਵਿਹਾਰ ਨੈਸ਼ਨਲ ਪਾਰਕ ਆ। ਇਥੋਂ ਦੇ ਫੇਮਸ ਲੋਕ ਨਾਚ ਆ ਕੁਮਾਊਨੀ, ਗੜਵਾਲੀ। ਟਹਿਰੀ ਵਨ ਯੋਜਨਾ ਉੱਤਰਾਖੰਡ ਰਾਜ ਵਿੱਚ ਆ। ਸਭ ਤੋਂ ਉੱਚੀ ਚੋਟੀ ਨੰਦਾ ਦੇਵੀ ਉੱਤਰਾਖੰਡ ਰਾਜ ਵਿੱਚ ਆ। ਉੱਤਰਾਖੰਡ ਵਿੱਚ ਫੁੱਲ ਫੁੱਲਾਂ ਦੀ ਘਾਟੀ ਆ। ਤੇ ਉੱਤਰਾਖੰਡ ਦੇ ਮੁੱਖ ਮੰਤਰੀ ਨੇ ਹਿਮਾਲੀਅਨ ਬਾਸਕੇਟ ਲਾਂਚ ਕੀਤੀ। ਉੱਤਰਾਖੰਡ ਗੁੱਡ ਸਿਵਲ ਕੋਡ ਲਾਗੂ ਕਰਨ ਵਾਲਾ ਪਹਿਲਾ ਰਾਜ ਬਣਿਆ। ਉੱਤਰਾਖੰਡ ਦੇ ਮੁੱਖ ਮੰਤਰੀ ਨੇ ਨਸ਼ਿਆਂ ਵਿਰੁੱਧ ਧਾਮੀ ਮੁਹਿੰਮ ਦੀ ਸ਼ੁਰੂਆਤ ਕੀਤੀ। ਉੱਤਰਾਖੰਡ ਸਰਕਾਰ ਨੇ ਬਾਹਰਲੇ ਲੋਕਾਂ ਦੁਆਰਾ ਖੇਤੀਬਾੜੀ ਜ਼ਮੀਨ ਖਰੀਦਣ ਤੇ ਪਾਬੰਦੀ ਲਗਾ ਦਿੱਤੀ। ਸੰਯੁਕਤ ਫੌਜੀ ਅਭਿਆਸ ਸੂਰਜਾ ਕਿਰਨ ਸੂਰਿਆ ਕਿਰਨ ਪਿਥੋਰਾਗੜ੍ਹ ਦਾ ਸੱਤਵਾਂ ਸੰਸਕਰਨ ਆ ਜਿਹੜਾ, ਦੇਖੋ, ਸੰਯੁਕਤ ਫੌਜੀ ਅਭਿਆਸ ਆ ਜਿਸ ਦਾ ਨਾਮ ਆ ਸੂਰਿਆ ਕਿਰਨ, ਇਹ ਪਿਥੋਰਾਗੜ੍ਹ ਦੇ ਵਿੱਚ ਆਯੋਜਿਤ ਕੀਤਾ ਗਿਆ ਤੇ ਇਸ ਦਾ ਸਤਾਰਵਾਂ ਸੰਸਕਰਨ ਸੀਗਾ। ਨੈਕਸਟ ਹੈ, ਏਅਰ ਇੰਡੀਆ ਦੁਆਰਾ ਹਾਲ ਹੀ ਵਿੱਚ ਗਲੋਬਲ ਏਅਰਪੋਰਟ ਸੰਚਾਲਨ ਦੇ ਮੁਖੀ ਵਜੋਂ ਕਿਸ ਨੂੰ ਚੁਣਿਆ ਗਿਆ? ਹਾਂਜੀ, ਏਅਰ ਇੰਡੀਆ ਨੇ ਆਪਣੇ ਗਲੋਬਲ ਏਅਰਪੋਰਟ ਸੰਚਾਲਨ ਦੇ ਮੁਖੀ ਵਜੋਂ ਚੁਣਿਆ ਵਾ ਜੈ ਰਾਮ ਸਨਮੁਗਮ ਨੂੰ। Option number C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਜੈ ਰਾਮ ਸਨਮੁਗਮ। ਨੈਕਸਟ, ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਰਕੇਸ਼ ਮੋਹਨ ਨੂੰ ਵਿਸ਼ਵ ਬੈਂਕ ਦੇ ਆਰਥਿਕ ਸਲਾਹਕਾਰ ਪੈਨਲ ਦੇ ਵਿੱਚ ਚੁਣਿਆ ਗਿਆ। ਰਵੀ ਕੋਟਾ ਨੇ ਅਸਮ ਦੇ ਮੁੱਖ ਸਕੱਤਰ ਦਾ ਅਹੁਦਾ ਸੰਭਾਲਿਆ। ਟਾਟਾ ਇੰਟਰਨੈਸ਼ਨਲ ਨੇ ਰਾਜੀਵ ਸਿੰਗਲ ਨੂੰ ਮੈਨੇਜਿੰਗ ਡਾਇਰੈਕਟਰ ਚੁਣਿਆ। ਸੰਤੋਸ਼ ਕੁਮਾਰ ਝਾ ਕੋਂਕਣ ਰੇਲਵੇ ਕਾਰਪੋਰੇਸ਼ਨ ਦੇ ਨਵੇਂ ਸੀ ਐਮ ਡੀ ਬਣੇ। ਜੇ ਐਸ ਸਿੰਧਾਨਾ ਨੇ ਇੰਸਟੀਚਿਊਟ ਆਫ ਇਲੈਕਟ੍ਰੋਨਿਕਸ ਅਤੇ ਮਕੈਨੀਕਲ ਇੰਜੀਨੀਅਰਿੰਗ ਦੇ ਤੇਤੀਵੇਂ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ। ਨੈਕਸਟ ਹੈ, ਭਾਰਤੀ ਮੂਲ ਦੇ ਕਿਸ ਨਿਊਰੋਲੋਜਿਸਟ ਨੂੰ ਹਾਲ ਹੀ ਵਿੱਚ ਬ੍ਰਿਟੇਨ ਦੀ ਵਿਸ਼ਵ ਪੱਧਰੀ ਖੋਜ ਟੀਮ ਵਿੱਚ ਸ਼ਾਮਿਲ ਕੀਤਾ ਗਿਆ?
ਹਾਂਜੀ, ਡਾਕਟਰ ਅਸ਼ਵਿਨ ਕੈਸ਼ਵਨ, ਇਹ ਪ੍ਰਸਿੱਧ ਫੇਮਸ ਨਿਊਰੋਲੋਜਿਸਟ ਆ ਤੇ ਇਹਨਾਂ ਨੂੰ ਬ੍ਰਿਟੇਨ ਦੀ ਵਿਸ਼ਵ ਪੱਧਰੀ ਖੋਜ ਵਿੱਚ ਸ਼ਾਮਿਲ ਕੀਤਾ ਗਿਆ ਵਾ। Option A is the right answer. Next ਹੈ, ਹਾਲ ਹੀ ਵਿੱਚ ਭਾਰਤੀ ਫੌਜ ਨੂੰ ਕਿਸ ਦੇਸ਼ ਤੋਂ portable Igla S air defence system ਮਿਲਿਆ ਹੈ? ਹਾਂਜੀ, ਭਾਰਤੀ ਫੌਜ ਨੂੰ ਰੂਸ ਤੋਂ, ਰੀਸੈਂਟਲੀ ਰੂਸ ਤੋਂ portable Igla S air defence system ਮਿਲਿਆ। Option B is the right answer, ਰੂਸ। ਹੁਣ ਰੂਸ ਤੋਂ ਮਿਲਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰੂਸ। ਰੂਸ ਦੀ ਕੈਪੀਟਲ ਕੀ ਆ? ਮਾਸਕੋ। ਕਰੰਸੀ ਕੀ ਆ? ਰਸ਼ੀਅਨ ਰੂਬਲ। ਤੇ ਇੱਥੋਂ ਦੇ ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਵਲਾਦੀਮੀਰ ਪੁਤਿਨ ਆ ਜਿਹੜੇ ਪੰਜਵੀਂ ਵਾਰ ਲਗਾਤਾਰ ਰੂਸ ਦੀ ਜਿਹੜੀ ਚੋਣ ਆ ਉਹ ਜਿੱਤ ਚੁੱਕੇ ਆ ਪ੍ਰੈਜ਼ੀਡੈਂਟ ਵਜੋਂ। ਤੇ ਹੋਰ ਕੋਈ ਵੀ ਜਿਹੜਾ ਓਪੋਜੀਸ਼ਨ ਦੇ ਵਿੱਚ ਖੜਦਾ ਵਾ, ਚੋਣਾਂ ਦੇ ਵਿੱਚ ਖੜਦਾ ਵਾ, ਇਹ ਨਾਲ ਹੀ ਉਹਨੂੰ ਜਾਂ ਤਾਂ ਜ਼ਹਿਰ ਦੇ ਦਿੰਦੇ ਆ ਜਾਂ ਉਹਨਾਂ ਦਾ ਕਤਲ ਕਰ ਦਿੰਦੇ ਆ ਜਾਂ ਉਹਨਾਂ ਨੂੰ ਜੇਲ੍ਹ ਵਿੱਚ ਕੈਦ ਕਰਵਾ ਦਿੰਦੇ ਆ, ਮਤਲਬ ਇਦਾਂ ਦਾ ਕੁਝ ਉੱਥੇ ਚੱਲ ਰਿਹਾ ਵਾ। ਤੇ ਇੱਥੋਂ ਦੇ ਪ੍ਰਾਈਮ ਮਿਨਿਸਟਰ ਆ ਮਿਖਾਇਲ ਮਿਸ਼ੁਸਤਿਨ। ਰੂਸੀ ਪੁਲਾੜ ਯਾਤਰੀ ਓਲੈਗ ਕੋਨੋਨੈਂਕੋ ਨੇ ਅੱਠ ਸੌ ਅਠੱਤਰ ਦਿਨ ਜਾਂ ਲਗਭਗ ਢਾਈ ਸਾਲ ਪੁਲਾੜ ਵਿੱਚ ਰਹਿ ਕੇ ਸਭ ਤੋਂ ਵੱਧ ਸਮਾਂ ਪੁਲਾੜ ਵਿੱਚ ਬਿਤਾਉਣ ਦਾ ਨਵਾਂ ਰਿਕਾਰਡ ਬਣਾਇਆ। ਰੂਸ ਨੇ ਦੋ ਹਜ਼ਾਰ ਚੌਵੀ ਬ੍ਰਿਕਸ ਦੀ ਪ੍ਰਧਾਨਗੀ ਸੰਭਾਲੀ। ਭਾਰਤ ਨੇ ਰੂਸ ਤੋਂ ਐਸ ਚਾਰ ਸੌ ਮਿਜ਼ਾਈਲ ਸਕੁਐਡਰਨ ਖਰੀਦੇ। ਰੂਸ ਨੇ ਸੁਪਰ ਸ਼ਕਤੀਸ਼ਾਲੀ ਪਰਮਾਣੂ ਸੰਚਾਲਿਤ ਮਿਜ਼ਾਈਲ ਸੱਤ ਬਣਾਈ। ਨੈਕਸਟ ਹੈ, ਹਾਲ ਹੀ ਵਿੱਚ ਕਿਹੜੇ ਦੇਸ਼ ਦੀ ਫੌਜ ਮਾਊਂਟ ਐਵਰੈਸਟ ਤੋਂ ਕੂੜਾ ਇਕੱਠਾ ਕਰਨ ਦੀ ਮੁਹਿੰਮ ਸ਼ੁਰੂ ਕਰੇਗੀ? ਹਾਂਜੀ, ਮਾਊਂਟ ਐਵਰੈਸਟ ਤੋਂ ਕੂੜਾ ਇਕੱਠਾ ਕਰਨ ਲਈ ਮੁਹਿੰਮ ਸ਼ੁਰੂ ਕਰੇਗੀ ਨੇਪਾਲ ਦੀ ਫੌਜ। Option C is the right answer. ਹੁਣ ਨੇਪਾਲ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਭਾਰਤ ਦੇ ਮੈਪ ਦੇ ਵਿੱਚ ਨੇਪਾਲ, ਮਤਲਬ ਨੇਪਾਲ ਆ ਜਿਹੜਾ ਇਹ ਭਾਰਤ ਦਾ ਗੁਆਂਢੀ ਦੇਸ਼ ਆ, ਜਿਸ ਦੀ ਕੈਪੀਟਲ ਆ ਕਾਠਮਾਂਡੂ। ਪ੍ਰਾਈਮ ਮਿਨਿਸਟਰ ਆ ਪੁਸ਼ਪ ਕਮਲ ਦਹਲ ਪ੍ਰਚੰਡ, ਪ੍ਰੈਜ਼ੀਡੈਂਟ ਆ ਰਾਮਚੰਦਰ ਪੌਂਡੇਲ ਤੇ ਇੱਥੋਂ ਦੀ ਕਰੰਸੀ ਆ ਨੇਪਾਲੀ ਰੁਪਈਆ। ਬਹੁਰਾਸ਼ਟਰੀ ਫੌਜੀ ਅਭਿਆਸ ਸ਼ਾਂਤੀ ਪ੍ਰਯਾਸ ਚਾਰ ਨੇਪਾਲ ਵਿੱਚ ਹੋਇਆ। ਨੇਪਾਲ ਦੇ ਤਮਾਂਗ ਭਾਈਚਾਰੇ ਨੇ ਸੋਨਮ ਲੋਸਰ ਮੌਕੇ ਨਵਾਂ ਸਾਲ ਮਨਾਇਆ। ਨੇਪਾਲ ਅਗਲੇ ਦਸ ਸਾਲਾਂ ਵਿੱਚ ਭਾਰਤ ਨੂੰ ਦਸ ਹਜ਼ਾਰ ਮੈਗਾਵਾਟ ਬਿਜਲੀ ਨਿਰਯਾਤ ਕਰੇਗਾ। ਨੇਪਾਲ ਅਧਿਕਾਰਤ ਤੌਰ ਤੇ ਸਮਲਿੰਗੀ ਵਿਆਹ ਨੂੰ ਰਜਿਸਟਰ ਕਰਨ ਵਾਲਾ ਪਹਿਲਾ ਦੱਖਣੀ ਏਸ਼ੀਆਈ ਦੇਸ਼ ਬਣਿਆ। ਨੈਕਸਟ ਹੈ, ਭਾਰਤ ਨੇ ਹਾਲ ਹੀ ਵਿੱਚ ਸਿਟਵੇ ਬੰਦਰਗਾਹ ਉੱਤੇ ਕਿਸ ਦੇਸ਼ ਵਿੱਚ ਸੰਚਾਲਨ ਕੰਟਰੋਲ ਹਾਸਲ ਕੀਤਾ? ਹਾਂਜੀ, ਭਾਰਤ ਨੇ ਸਿਟਵੇ ਬੰਦਰਗਾਹ ਉੱਤੇ ਮਿਆਂਮਾਰ ਦੇ ਵਿੱਚ ਕੰਟਰੋਲ ਸੰਚਾਲਨ ਕੰਟਰੋਲ ਹਾਸਲ ਕੀਤਾ। ਹੁਣ ਮਿਆਂਮਾਰ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਭਾਰਤ ਦੇ ਮੈਪ ਦੇ ਬਾਹਰ ਮਿਆਂਮਾਰ। ਮਿਆਂਮਾਰ ਦਾ ਪਹਿਲਾ ਨਾਮ ਸੀ ਬਰਮਾ, ਠੀਕ ਹੈ। ਤਾਂ ਮਿਆਂਮਾਰ ਦੀ ਕੈਪੀਟਲ ਆ ਨੈਪੀਡੋ, ਕਰੰਸੀ ਆ ਬਰਮੀਸ ਕਿਆਟ, ਪ੍ਰਾਈਮ ਮਿਨਿਸਟਰ ਆ ਮਿਨ ਆਂਗ ਲਿਨ।
ਮਿਆਂਮਾਰ ਦੁਨੀਆ ਦਾ ਸਭ ਤੋਂ ਵੱਡਾ ਅਫੀਮ ਉਤਪਾਦਕ ਬਣਿਆ। ਚੱਕਰਵਾਤੀ ਤੂਫਾਨ ਮਾਈਕੋਂਗ ਬੰਗਾਲ ਦੀ ਖਾੜੀ ਨਾਲ ਟਕਰਾ ਕੇ ਮਿਆਂਮਾਰ ਨੇ ਇਸ ਦਾ ਨਾਮ ਰੱਖਿਆ ਮਾਈਕੋਂਗ। ਠੀਕ ਹੈ, ਬੰਗਾਲ ਬੰਗਾਲ ਦੀ ਖਾੜੀ ਨਾਲ ਇੱਕ ਤੂਫਾਨ ਆਇਆ ਸੀ, ਚੱਕਰਵਰਤੀ ਤੂਫਾਨ, ਤੇ ਇਹਦਾ ਨਾਮ ਮਿਆਂਮਾਰ ਨੇ ਮਾਈਕੋਂਗ ਰੱਖਿਆ। ਭਾਰਤ ਨੇ ਚੱਕਰਵਾਤ ਪ੍ਰਭਾਵਿਤ ਮਿਆਂਮਾਰ ਲਈ ਆਪਰੇਸ਼ਨ ਕਰੂਣਾ ਸ਼ੁਰੂ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਰਾਸ਼ਟਰੀ ਮਹਿਲਾ ਹਾਕੀ ਲੀਗ ਦਾ ਉਦਘਾਟਨ ਕਿਸ ਸ਼ਹਿਰ ਵਿੱਚ ਕੀਤਾ ਗਿਆ? ਹਾਂਜੀ, ਮਹਿਲਾ ਹਾਕੀ ਲੀਗ ਦਾ ਉਦਘਾਟਨ ਹੋਇਆ ਰਾਂਚੀ ਦੇ ਵਿੱਚ। Option A is the right answer. Jharkhand the capital ਹੈ ਰਾਂਚੀ। ਨੈਕਸਟ ਹੈ, ਹਾਲ ਹੀ ਵਿੱਚ ਰਾਸ਼ਟਰੀ ਮਹਿਲਾ ਹਾਕੀ ਲੀਗ ਦਾ ਉਦਘਾਟਨ, ਇਹ ਬਾਈ ਮਿਸਟੇਕ ਟਾਈਪ ਹੋ ਗਿਆ, ਇਹਦੇ ਵਿੱਚ ਆ ਜੀ। ਹਾਂਜੀ, ਇੱਥੇ ਕੁਐਸਚਨ ਸੀਗਾ ਕਿ ਸੀ ਆਰ ਪੀ ਐਫ ਬਹਾਦਰੀ ਦਿਵਸ ਕਦੋਂ ਮਨਾਇਆ ਗਿਆ? ਸੀ ਆਰ ਪੀ ਐਫ ਬਹਾਦਰੀ ਦਿਵਸ ਮਨਾਇਆ ਗਿਆ ਨੌ ਅਪ੍ਰੈਲ ਨੂੰ। Option B is the right answer. ਦੇਖੋ, ਸੀ ਆਰ ਪੀ ਐਫ ਦੀ ਫੁੱਲ ਫਾਰਮ ਆ ਸੈਂਟਰਲ ਰਿਜ਼ਰਵ ਪੁਲਿਸ ਫੋਰਸ, ਤੇ ਉੱਨੀ ਸੌ ਪੈਂਹਠ ਵਿੱਚ ਕੱਛ ਵਿੱਚ, ਰਣ ਆਫ ਕੱਛ ਦੇ ਵਿੱਚ ਪਾਕਿਸਤਾਨ ਦੀ ਸੈਨਾ ਨੇ ਭਾਰਤ ਦੀ ਸੈਨਾ ਤੇ ਹਮਲਾ ਕੀਤਾ ਸੀ, ਤੇ ਸੀ ਆਰ ਪੀ ਐਫ ਦੇ ਆਫੀਸਰ ਭਾਵਨਾ ਰਾਮ ਨੇ ਅਤੇ ਤੇ ਇਹਨਾਂ ਦੀ ਭਾਵਨਾ ਰਾਮ ਨੇ ਆਪਣੀ ਸੂਝ-ਬੂਝ ਅਤੇ ਸਮਝਦਾਰੀ ਕਰਕੇ ਭਾਰਤ ਦੀ ਸਰਦਾਰ ਪੋਸਟ ਨੂੰ ਬਚਾ ਲਿਆ ਸੀ। ਇਸ ਲਈ ਹਰ ਸਾਲ ਸੀ ਆਰ ਪੀ ਐਫ ਦੇ ਜਵਾਨਾਂ ਦੀ ਸਮਝਦਾਰੀ ਦਾ ਜਸ਼ਨ ਮਨਾਉਣ ਦੇ ਲਈ ਸੀ ਆਰ ਪੀ ਐਫ ਬਹਾਦਰੀ ਦਿਵਸ ਨੌ ਅਪ੍ਰੈਲ ਨੂੰ ਮਨਾਇਆ ਜਾਂਦਾ ਵਾ। ਠੀਕ ਹੈ, ਇਹ ਤੁਸੀਂ ਧਿਆਨ ਰੱਖਣਾ। ਤੇ ਸੀ ਆਰ ਪੀ ਐਫ ਦੀ ਸਥਾਪਨਾ ਸਤਾਈ ਜੁਲਾਈ ਉੱਨੀ ਸੌ ਉਨਤਾਲੀ ਨੂੰ ਹੋਈ ਸੀ। ਇਸ ਦਾ ਹੈੱਡਕੁਆਰਟਰ ਨਵੀਂ ਦਿੱਲੀ ਦੇ ਵਿੱਚ ਆ ਤੇ ਐਟ ਪ੍ਰੈਜ਼ੈਂਟ ਇਸ ਦੇ ਡਾਇਰੈਕਟਰ ਜਨਰਲ ਆ ਅਨੀਸ਼ ਦਿਆਲ ਸਿੰਘ। ਹੁਣ ਅਪ੍ਰੈਲ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਇੱਕ ਅਪ੍ਰੈਲ ਨੂੰ ਉਤਕਲ ਦਿਵਸ ਮਨਾਇਆ ਗਿਆ, ਦੋ ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਗਿਆ, ਤਿੰਨ ਅਪ੍ਰੈਲ ਨੂੰ ਹਿੰਦੀ ਥੀਏਟਰ ਦਿਵਸ ਮਨਾਇਆ ਗਿਆ, ਚਾਰ ਅਪ੍ਰੈਲ ਨੂੰ ਅੰਤਰਰਾਸ਼ਟਰੀ ਖਾਣ ਜਾਗਰੂਕਤਾ ਦਿਵਸ ਮਨਾਇਆ ਗਿਆ, ਪੰਜ ਅਪ੍ਰੈਲ ਨੂੰ ਰਾਸ਼ਟਰੀ ਸਮੁੰਦਰੀ ਦਿਵਸ ਮਨਾਇਆ ਗਿਆ, ਛੇ ਅਪ੍ਰੈਲ ਨੂੰ ਰਾਸ਼ਟਰੀ ਹੈਂਡਮੇਡ ਦਿਵਸ ਮਨਾਇਆ ਗਿਆ, ਸੱਤ ਅਪ੍ਰੈਲ ਨੂੰ ਵਿਸ਼ਵ ਸਿਹਤ ਦਿਵਸ ਮਨਾਇਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.